ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੀਆਂ ਝੂਠੀਆਂ ਅਫਵਾਹਾਂ ਨੇ, ਝੂਠੀਆਂ ਅਫਵਾਹਾਂ ਤੋਂ ਬਚਿਆ ਜਾਵੇ। ਜਿੱਥੇ ਪੁਲਿਸ ਸਹੀ ਕੰਮ ਕਰਦੀ ਹੈ, ਉੱਥੇ ਉਹਨਾਂ ਦਾ ਸਾਥ ਦਿੱਤਾ ਜਾਵੇ। ਜਿੱਥੇ ਪੁਲਿਸ ਗਲਤ ਕਰਦੀ ਹੈ, ਉੱਥੇ ਅਸੀਂ ਉਹਦਾ ਵਿਰੋਧ ਕਰਾਂਗੇ ਜੀ।
ਕੀ ਕਿੱਦਾਂ ਪਤਾ ਲੱਗਿਆ ਵੀ ਉਹ ਡੀਐਸਪੀ ਦੇ ਉੱਪਰ ਆਰੋਪ ਲਾ ਰਹੇ ਆ, ਵੀ ਸੋਸ਼ਲ ਮੀਡੀਆ ਤੇ ਆ ਰਿਹਾ?
Social media.
Social media ਤੋਂ ਪਤਾ ਲੱਗਿਆ ਜੀ। ਸੋਸ਼ਲ ਮੀਡੀਆ ਦੇ ਵਿੱਚ ਖਬਰਾਂ ਤਰ੍ਹਾਂ ਤਰ੍ਹਾਂ ਦੀਆਂ ਤੁਸੀਂ ਵੀ ਸੁਣਦੇ ਹੀ ਹੋ, ਦੇਖਦੇ ਵੀ ਆ, ਸੁਣਦੇ ਵੀ ਆ ਜੀ।
ਕੀ ਇਹਦੇ ਵਿੱਚ ਕੀ ਆ ਰਿਹਾ?
ਇਹ ਆ ਰਿਹਾ ਜੀ ਵੀ ਉਹਦੀ ਡਿਗਰੀ ਜਾਅਲੀ ਹੈ ਜੀ ਤੇ ਉਹਦਾ ਐਡਰੈਸ ਸਹੀ ਨਹੀਂ ਹੈਗਾ ਜੀ। ਉਹ ਹਰਿਆਣੇ ਦੀ ਆ, ਕੋਈ ਹਰਿਆਣੇ ਦੀ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਡੀਐਸਪੀ ਨਾਭੇ ਲੱਗੇ ਨੇ ਜੀ, ਮੌਜੂਦਾ ਲੱਗੇ ਹੋਏ ਨੇ, ਪੰਜਾਬ ਦੀ ਰਹਿਣ ਵਾਲੀ ਹੈ ਲੜਕੀ।
ਜਿਹੜੀ ਪੰਜਾਬ ਦੀ ਹੈ?
ਹਾਂਜੀ।
ਜਿਹੜੇ ਆਰੋਪ ਲਾ ਰਹੇ, ਕੀ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤਾਂ ਚਲੋ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਸਮਝਾਇਆ ਹੀ ਜਾਵੇ, ਮੀਡੀਆ ਰਾਹੀਂ ਦੱਸਿਆ ਵੀ ਇਹੋ ਜਿਹੀਆਂ ਖਬਰਾਂ ਨਾ ਫੈਲਾਈਆਂ ਜਾਣ। ਜੇ ਕਾਰਵਾਈ ਹੋ, ਪੰਜਾਬ ਦਾ ਮਾਹੌਲ ਥੋੜ੍ਹਾ ਖਰਾਬ ਕਰਨਾ ਜੀ। ਅਸੀਂ ਤਾਂ ਪੰਜਾਬ ਦਾ ਮਾਹੌਲ ਠੀਕ ਕਰਨਾ ਗਾ। ਮਾਹੌਲ ਠੀਕ ਹੋਊਗਾ, ਪੰਜਾਬ ਲੋਕ ਸਾਰੇ ਸੁਖੀ ਵਸਣਗੇ ਜੀ।
ਭੁਪਿੰਦਰ ਸਿੰਘ ਗੋਤਰਾ, ਪ੍ਰੈਜ਼ੀਡੈਂਟ, ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਪੰਜਾਬ।
ਅੱਜ ਕਿਉਂ ਇਕੱਠੇ ਹੋਏ ਆਪਾਂ?
ਅੱਜ ਸਿਰਫ ਉਹ ਡੀਐਸਪੀ ਸਾਹਿਬ ਦਾ ਮੈਟਰ ਬੜੇ ਦਿਨਾਂ ਦਾ ਚੱਲ ਰਿਹਾ ਕਿ ਡੀਐਸਪੀ ਸਾਹਿਬ ਦਾ ਕਿਸਾਨਾਂ ਦੇ ਨਾਲ, ਕਿਉਂਕਿ ਉਹ ਵੀ ਕਿਸਾਨਾਂ ਦੀ ਧੀ ਹੈ ਤੇ ਕਿਸਾਨਾਂ ਨਾਲ ਹੀ ਕੋਈ ਆਪਸੀ ਬਹਿਸ ਵਸਈਆ ਹੋ ਗਿਆ, ਜਿਹਦੇ ਵਿੱਚ ਬਾਅਦ 'ਚ ਉਹ ਤੇ ਮਸਲਾ ਨਿਪਟ ਗਿਆ। ਪਰ ਜਿੱਦਾਂ ਕਹਿੰਦੇ ਨਾ ਵੀ ਕਲੇਸ਼ ਪਾਉਣ ਵਾਲਿਆਂ ਬੰਦਿਆਂ ਨੇ ਐਵੇਂ ਨਵਾਂ ਮਸਲੇ 'ਚ ਦੁਨੀਆ ਨੂੰ ਉਲਝਾਉਣ ਵਾਸਤੇ ਕਹਿ ਤਾ ਜੀ ਡੀਐਸਪੀ ਸਾਹਿਬ ਦੀ ਡਿਗਰੀ ਜਾਅਲੀ ਹੈ, ਜਿਸ ਬਾਰੇ ਅਸੀਂ ਕੰਟੈਕਟ ਕੀਤਾ ਗਿਆ, ਅਸੀਂ ਅਪਰੋਚ ਕੀਤੀ ਕਿ ਪੁੱਛਿਆ ਜਾ ਕੇ ਔਰ ਵਿਦ ਪ੍ਰੂਫ ਉਹਨਾਂ ਨੇ ਦੱਸਿਆ ਵੀ ਆਹ ਦੇਖੋ ਡਿਗਰੀ ਆ, ਵੀ ਆਹ ਡਿਗਰੀ ਮੈਂ ਕਿੱਥੋਂ ਲਵਲੀ ਯੂਨੀਵਰਸਿਟੀ ਤੋਂ ਕੀਤੀ ਡਿਗਰੀ, ਜੋ ਕਿ ਪ੍ਰੂਫ ਨਾਲ ਸਾਡੇ ਨਾਲ ਹੈਗੇ ਨੇ। ਸੋ ਇਸ ਕਰਕੇ ਮੈਂ ਇਹ ਕਰਕੇ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਮਸਲੇ ਨੂੰ ਸ਼ਾਂਤ ਰੱਖਿਆ ਜਾਵੇ, ਨਾ ਕਿ ਇਹਨੂੰ ਉਲਝਾਇਆ ਜਾਵੇ।
ਲੱਗਦਾ ਵੀ ਕਿੱਦਾਂ ਦੀ ਕਾਰਵਾਈ, ਲੋਕੀ ਜਿਹੜਾ ਹਵਾ ਬਣਾ ਰਹੇ, ਕੀ
ਲੋਕੀ ਇਹੋ ਗੱਲ ਅਫਵਾਹ ਉਡਾ ਰਹੇ ਵੀ ਅਗਲੇ ਨੂੰ ਹਰਾਸਮੈਂਟ ਕਰਨ ਵਾਸਤੇ, ਜਦੋਂ ਕਿ ਇਹਨਾਂ ਨੇ ਬੱਚੀ ਨੇ ਗੋਲਡ ਮੈਡਲ ਜਿੱਤੇ ਏਸ਼ੀਆ ਗੇਮਾਂ ਦੇ ਵਿੱਚ ਗੋਲਡ ਮੈਡਲ, ਮੈਂ ਤੁਹਾਨੂੰ ਗੋਲਡ ਮੈਡਲ ਦਾ ਪ੍ਰੂਫ ਦੇਣਾ। ਫਿਰ ਕਾਮਨਵੈਲਥ ਗੇਮਾਂ 'ਚ ਗੋਲਡ ਮੈਡਲ ਜਿੱਤੇ, ਕੋਈ ਛੋਟੀ ਮੋਟੀ ਗੱਲ ਨਹੀਂ। ਸਾਡੇ ਵਰਗਾ ਉਹਦੇ ਜ਼ਿਲ੍ਹੇ ਦੇ ਵਿੱਚ ਜਾ ਕੇ ਉਹ ਮੈਡਲ ਜਿੱਤਣਾ ਬੜਾ ਔਖਾ, ਉਹ ਵੀ ਫਿਰ ਐਥਲੈਟਿਕ ਦੇ ਵਿੱਚ ਮੈਡਲ ਜਿੱਤਿਆ, ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਹੈ ਮੈਡਲ ਜਿੱਤਣੇ। ਅਸੀਂ ਇਹਨਾਂ ਬਾਕੀ ਚੀਜ਼ਾਂ ਪਾਸੇ ਰੱਖਦੇ ਹਾਂ। ਇਹ ਨਹੀਂ ਕਿਸੇ ਨੇ ਕਹਿ ਤਾ ਕਿ ਇਹ ਮੈਡਲ ਜਿੱਤੇ ਨੇ, ਮੈਡਲਾਂ ਵਾਸਤੇ ਅਸੀਂ ਸਨਮਾਨਿਤ ਕਰਦੇ ਹਾਂ। ਇਹ ਜ਼ਰੂਰ ਕਹਿ ਤਾ ਵੀ ਡਿਗਰੀ ਜਾਅਲੀ। ਉਹ ਤੁਸੀਂ ਕਿੱਥੋਂ ਪੁੱਛਿਆ ਵੀ ਡਿਗਰੀ ਜਾਅਲੀ? ਤੁਹਾਡੇ ਕੋਲ ਕੀ ਪ੍ਰੂਫ ਹੈ ਡਿਗਰੀ ਜਾਅਲੀ ਦਾ? ਕਿਸੇ ਨੇ ਕਹਿ ਤਾ ਡਿਗਰੀ ਜਾਅਲੀ, ਤੁਸੀਂ ਜਾਅਲੀ ਕਹਿ ਤੀ, ਰੌਲਾ ਪਾ ਤਾ। ਇਸ ਕਰਕੇ ਪੁਲਿਸ ਨੂੰ ਸਹੀ ਜਗ੍ਹਾ ਤੇ, ਜਿੱਥੇ ਕੋਈ ਬਦਨਾਮ ਕਰਨ ਵਾਲੀ ਜਗ੍ਹਾ, ਉੱਥੇ ਤਾਂ ਪਤਾ ਲੱਗ ਜਾਂਦਾ, ਪਰ ਜਿਹੜੀ ਸੱਚਾਈ ਹੈ ਉੱਥੇ ਸੱਚਾਈ ਤੇ ਅਸੀਂ ਨਾਲ ਖੜ੍ਹੇ ਹਾਂ ਪੁਲਿਸ।
ਕਿੱਦਾਂ ਲੱਗਦਾ ਵੀ ਲੋਕਾਂ ਨੂੰ ਕੀ ਸਰਕਾਰ ਵੱਲੋਂ ਕੁਝ ਹੈ ਤਾਂ?
ਅਸੀਂ ਸਰ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹੋ ਜਿਹੀਆਂ ਝੂਠੀਆਂ ਅਫਵਾਹਾਂ ਤੋਂ ਬਚੋ। ਪੁਲਿਸ ਤੁਹਾਡਾ ਸਾਥ ਦੇ ਰਹੀ ਹੈ, ਤੁਸੀਂ ਪੁਲਿਸ ਦਾ ਸਾਥ ਦਿਓ ਤੇ ਕ੍ਰਾਈਮ ਤੇ ਆਪਾਂ ਕੰਟਰੋਲ ਕਰੀਏ, ਨਾ ਕਿ ਆਪਾਂ ਦੂਜੀਆਂ ਲਾਈਨਾਂ 'ਚ ਉਲਝੀਏ।
ਲੱਗਦਾ ਡੀਐਸਪੀ ਦੇ ਲੋਕੀ ਮਗਰ ਪਏ ਆ, ਕੀ ਕਾਰਨ ਕੀ ਲੱਗਦਾ?
ਉਹੀ ਗੱਲ ਵੀ ਮਗਰ ਪੈਣ ਵਾਸਤੇ ਲੋਕੀ ਇਸੇ ਕਰਕੇ ਮਗਰ ਪਏ ਵੀ ਇਹ ਜਿਹੜਾ ਕੰਮ ਇਹ ਗਲਤ ਹੋਇਆ ਜੀ ਕਿਸਾਨਾਂ ਦਾ, ਜਦ ਕਿ ਆਪਸੀ ਇਹਨਾਂ ਦਾ ਮਿਸ ਅੰਡਰਸਟੈਂਡਿੰਗ ਦੋਨਾਂ ਦੀ ਹੋ ਗਈ ਸੀ, ਜੋ ਕਿ ਮਸਲਾ ਵੀ ਨਿਬੜ ਗਿਆ। ਉਹ ਮਸਲਾ ਨਿਬੜੇ ਤੋਂ ਬਾਅਦ ਦੂਜੇ ਪਾਸਿਓਂ ਜਿਹੜੇ ਕਹਿ ਦਈਏ ਜਾਂ ਆਪੋਜੀਸ਼ਨ ਵੀ ਇਹਨਾਂ ਨੂੰ ਉਲਝਾ ਦਿਓ ਜੀ। ਉਲਝਾਉਣ ਦਾ ਮਤਲਬ ਇਹ ਵੀ ਇੱਕ ਵਾਰੀ ਕਹਿ ਤਾ ਵੀ ਆਪੇ ਤੁਰੇ ਫਿਰਨਗੇ ਇਨਕੁਆਇਰੀਆਂ 'ਚ ਜੀ। ਹੁਣ ਇਹ ਗੱਲ ਵਿਚਲੀ ਗੱਲ ਜੀ।
ਲੱਗਦਾ ਡੀਐਸਪੀ ਨੂੰ ਕਿੱਦਾਂ ਜਾਣਦੇ?
ਡੀਐਸਪੀ ਡਿਪਾਰਟਮੈਂਟ ਹੁੰਦੇ ਆ, ਡਿਪਾਰਟਮੈਂਟ 'ਚ ਜਾਂਦੇ ਅਸੀਂ, ਡਿਪਾਰਟਮੈਂਟ 'ਚ ਨੌਕਰੀ ਕੀਤੀ ਅਸੀਂ, 25-25 ਸਾਲ ਨੌਕਰੀ ਕੀਤੀ ਅਸੀਂ। ਇਸ ਕਰਕੇ ਡਿਪਾਰਟਮੈਂਟ ਦੇ ਕਰਕੇ ਜਾਣਦੇ ਜ਼ਰੂਰ ਚੰਗੀ ਤਰ੍ਹਾਂ। ਅਸੀਂ ਪੰਜਾਬ ਦੇ ਤਕਰੀਬਨ ਸਾਰੇ ਪੰਜਾਬ ਹੀ ਪੁਲਿਸ ਨੂੰ ਜਾਣਦੇ ਜੀ।
ਕੀ ਲੱਗਦਾ ਕਿ ਸਰਕਾਰ ਤੋਂ ਕੀ ਮੰਗ ਕਰਦੇ ਲਾਸਟ ਵਿੱਚ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਜੇ ਤੁਹਾਡੇ ਕੋਲ ਕੋਈ ਕੰਪਲੇਂਟ ਕਰਦਾ ਇਸ ਸੰਬੰਧ ਦੇ ਵਿੱਚ ਤੇ ਕੋਈ ਗੱਲ ਬਣਦੀ, ਇਹਨੂੰ ਫਾਈਲ ਕੀਤਾ ਜਾਵੇ, ਕਿਉਂਕਿ ਜਦ ਡਿਗਰੀ ਅਸਲੀ ਹੈ ਤੇ ਇਹਦੀ ਬਾਕੀ ਕੰਪਲੇਂਟ ਕੀ ਹੋ ਜਾਊਗੀ?
ਕਿਹੜੇ ਲੋਕ ਆ ਜਿਹੜੇ ਅੱਗੇ ਕਰ ਰਹੇ ਆ ਤੁਹਾਡੇ ਮੀਡੀਆ ਦੇ?
ਇਹ ਲੋਕ ਉਹੀ ਹੁੰਦੇ ਨੇ ਜਿਹੜੇ ਭੜਕਾਊ ਕੰਮ ਇਹੋ ਜਿਹਾ ਕਰਦੇ ਨੇ ਵੀ ਪੰਜਾਬ ਦਾ ਮਾਹੌਲ ਖਰਾਬ ਕਰਨਾ। ਹੋਰ ਕੀ ਕਰਦੇ ਆ? ਹੋਰ ਤਾਂ ਕੋਈ ਬੰਦਾ ਨਹੀਂ ਕਰਦਾ ਇਹੋ ਜਿਹਾ ਕੰਮ।